ਅਹੀਂ ਪ੍ਰੈਸ ਵਾਲਿਆਂ ਨੂੰ ਸੂਚਿਤ ਕੀਤਾ ਸੀਗਾ ਉਹਨਾਂ ਨੇ ਬੜੇ ਜੋਰ-ਸ਼ੋਰ ਨਾਲ ਇਹ ਖਬਰ ਠਾਈ ਸੀਗੀ ਮਹਲਾ اسلامਾਬਾਦ ਵਿੱਚ ਵਾਰਡ ਨੰਬਰ 9 'ਚ ਨਸ਼ੇੜੀ ਬੜੇ ਤੁਰੇ ਫਿਰਦੇ ਆਂ ਔਰ ਨਸ਼ਾ ਵੇਚਦੇ ਆਂ ਅੱਜ ਸਵੇਰੇ ਤੜਸਾਰ ਐਸਐਸਪੀ ਦੇ ਕਾਫਲੇ ਦੇ ਸਮੇਤ ਇੱਥੇ ਐਕਸ਼ਨ ਹੋਇਆ ਅਸੀਂ ਧੰਨਵਾਦੀ ਆਂ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਔਰ ਸਿਟੀ ਐਸਐਚਓ ਸਿਟੀ ਡੀਐਸਪੀ ਐਸਪੀ ਹੈੱਡਕੁਆਟਰ ਇਹਨਾਂ ਨੇ ਅੱਜ ਬੜੇ ਜੋਰ-ਸ਼ੋਰ ਨਾਲ ਵਾਰਡ ਦੇ ਵਿੱਚ ਰੇਡ ਕੀਤੀ ਆ ਔਰ ਨਸ਼ੇ ਵਾਲੇ ਵੇਚਣ ਵਾਲੇ ਉਹ ਵੀ ਅੱਜ ਰੈਸਟ ਕੀਤੇ ਆ ਔਰ ਬਾਕੀਆਂ ਨੂੰ ਸੂਚਿਤ ਕੀਤਾ ਵੀ ਜੇ ਅੱਗੇ ਤੋਂ ਕੋਈ ਫੜਿਆ ਗਿਆ ਤਾਂ ਉਹ ਬਖਸ਼ਿਆ ਨਹੀਂ ਜਾਏਗਾ ਠੀਕ ਆ ਅੱਜ ਤੋਂ ਬਾਅਦ ਅਸੀਂ ਪੁਲਿਸ ਕਰਮਚਾਰੀਆਂ ਦੇ ਔਰ ਐਸਐਸਪੀ ਗੁਰਦਾਸਪੁਰ ਦੇ ਬਹੁਤ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਅੱਜ ਸਵੇਰੇ ਐਕਸ਼ਨ ਲਿਆ ਬੜੀ ਅੱਜਕੱਲ ਦੀ ਪੀਡੀ ਨਸ਼ੇ ਦੇ ਦੁਲਤਾਨ ਹੁੰਦੀ ਜਾ ਰਹੀਆਂ ਨਾਲ ਕੀ ਟੈਂਸ਼ਨ ਆ ਦੇਣਾ ਚਾਹੀਦਾ ਮੇਰਾ ਨੌਜਵਾਨਾਂ ਨੂੰ ਸੰਦੇਸ਼ਾ ਤੇ ਮੈਂ ਹੱਥ ਜੋੜ ਕੇ ਬੇਨਤੀ ਵੀ ਉਹਨਾਂ ਅੱਗੇ ਕਰਦਾ ਵੀ ਨਸ਼ੇ ਦੇ ਵਿੱਚੋਂ ਇਹ ਜਿਹੜਾ ਕੋੜ ਹੈ ਇਹਦੇ ਵਿੱਚੋਂ ਨਿਕਲੋ ਔਰ ਇਹ ਨਸ਼ਾ ਬਿਲਕੁਲ ਨਾ ਕਰੋ ਆਪਣੀ ਸਿਹਤ ਜਿਹੜੀ ਹੈ ਇਹਦੇ ਹਿਥਾਰ ਲਓ ਦੇਖੋ ਅੱਜ ਜਿਹੜੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮਹਿੰਮ ਹੈ ਉਹਦੇ ਤਹਿਤ ਜਿਹੜੀ ਹੈਗੇ ਸਾਡਾ ਜਿਹੜਾ ਹੈ ਗਰਾਸਪੂਲਿਸ ਲਗਾਤਾਰ ਕੰਮ ਕਰ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੇ ਵਿੱਚ ਅਸੀਂ 687 ਜਿਹੜੀ ਐਫਆਈਆ ਹੁਣ ਤੱਕ ਜਿਹੜੇ ਹੈਗੇ ਦਰਜ ਕਰ ਚੁੱਕੇ ਜਿਹਦੇ ਚ 987 ਲੋਕ ਜਿਹੜੇ ਹੈਗੇ ਉਹ ਅਸੀਂ ਅਰੈਸਟ ਕਰ ਚੁੱਕੇ ਹੈਗੇ ਜਿਹੜੇ ਚ ਸਾਡੀ ਜਿਹੜੀ ਰਿਕਵਰੀ ਹੈਗੀ ਉਹ 20 ਕਿਲੋ ਹੈਰੋਇਨ ਦੀ ਰਿਕਵਰੀ ਹੈ ਤੁਸੀਂ ਰੀਸੈਂਟਲੀ ਦੇਖਿਆ ਵੀ ਹੋਣਾ ਕਿ ਇੱਕ ਵੀਕ ਪਹਿਲਾਂ ਅਸੀਂ 2 ਕਿਜੀ ਜਿਹੜਾ ਹੈਰੋਇਨ ਦੀ ਰਿਕਵਰੀ ਕੀਤੀ ਸੀ ਇਹਦੇ ਨਾਲ ਹੀ ਜਿਹੜਾ ਹੈਗਾ ਅਨ ਕਮਰਸ਼ੀਅਲ ਕੁਆਂਟੀਟੀ ਆਈਸਟੀ ਜਿਹੜੀ ਦੀ ਰਿਕਵਰੀ ਹੈ ਉਹ ਵੀ ਸਦਰਬ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਕੀਤੀ ਹੈ ਤੋਂ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜੀ ਹੈਗੀ ਮਾਰੇ ਡੀਜੀਪੀ ਸਾਹਿਬ ਦੇ ਨਿਰਦੇਸ਼ ਨੇ ਪੰਜਾਬ ਸਰਕਾਰ ਮਨੇ ਉਸੀਮ ਸਾਹਿਬ ਦੇ ਨਿਰਦੇਸ਼ ਨੇ ਜਿਹੜਾ ਹੈਗਾ ਅਸੀਂ ਪੂਰਾ ਜਿਹੜਾ ਹੈਗਾ ਇਹਦੇ ਚੜ ਚੜ ਕੇ ਕੰਮ ਕਰ ਰਿਹਾ ਅੱਜ ਉਸੇ ਲੜੀ ਦੇ ਤਹਿਤ ਜਿਹੜਾ ਹੈਗਾ ਸਾਡਾ ਜਿਹੜਾ ਯੂਨਸਿਰ ਵਿਦਵਜ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜਾ ਹੈਗਾ ਚਾਹੋ ਸਬਡਿਵੀਜ਼ਨ ਦੇ ਜਿਹੜੀ ਹੈਗੀ ਕਲਾਨੋ ਜਿਹੜੀ ਸਬਡਿਵੀਜ਼ਨ ਹੈਗੀ ਦਿਹਾਤੀ ਸਬਡਿਵੀਜ਼ਨ ਨੈਨਗਰ ਅਤੇ ਸਿਟੀ ਇਹਨਾਂ ਦੇ ਚਾਰ ਜਿਹੜੇ ਮੇਜਰ ਫੋਰਸ ਸਪੋਰਟ ਸਕੇ ਉਹਨਾਂ ਉੱਥੇ ਅਸੀਂ ਜੋ ਕੋਆਰਡੀਨੇਸ਼ਨ ਆਪਰੇਸ਼ਨ ਚ ਆਇਆ ਤਾਂ ਅੱਜ ਮੈਂ ਇੱਥੇ ਇਸਲਾਮਾਬਾਦ ਨੂੰ ਲਿਆਇਆ ਸੀਗਾ ਇੱਥੇ ਅਸੀਂ ਲਗਾਤਾਰ ਜਿਹੜਾ ਹੈਗਾ ਆਪਰੇਸ਼ਨ ਕਰੇ ਹੈਗੇ ਪਹਿਲਾਂ ਵੀ ਇੱਥੇ ਲਗਾਤਾਰ ਐਫਆਈਆ ਮਦਰਸ ਕੀਤੀ ਹੈਗੀ ਹੁਣੇ ਵੀ ਅਸੀਂ ਜਿਹੜਾ ਹੈਗਾ ਇਹ ਕੋਆਪਰੇਸ਼ਨ ਕੀਤਾ ਹੈਗਾ ਜਿਹਦੇ ਅਸੀਂ ਜਿਹੜਾ ਹੈਗਾ ਰਿਕਵਰੀ ਮੈਡ ਆਊਟ ਹੋਈ ਹੈਗੀ ਉਹ ਅਸੀਂ ਪ੍ਰੋਸੀਜਰ ਜਿਹੜਾ ਹੈਗਾ ਐਡਾਪਟ ਕਰਕੇ ਜਿਹੜਾ ਹੈਗਾ ਕਾਰਵਾਈ ਜਿਹੜੀ ਹੈ ਜੀ ਲੀਗਲ ਪ੍ਰੋਸੈਸ ਹੈ ਉਹ ਮਲ ਵਿੱਚ ਲਿਆਵੇ ਕੋਈ ਐਡਿਕਟਡ ਜੀ ਮੈਂ ਤੁਹਾਨੂੰ ਦੱਸਾਂ ਦੱਸਣਾ ਚਾਹਾਂ ਕੀ ਅਜੇ ਅਜੇ ਤੱਕ ਅਸੀਂ ਜਿਹੜਾ ਹੈਗਾ ਉਹ ਸੈਂਟਰ ਦੇ ਵਿੱਚੋਂ 1400 ਬੰਦਾ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਉਹ ਸੈਂਟਰ ਜਿਹੜੇ ਹੈਗੇ ਅਸੀਂ ਦਰਸ਼ਕ ਕਰਾ ਚੁੱਕੇ ਹੈਗੇ ਇਸ ਤੋਂ ਇਲਾਵਾ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਵੀ ਅਸੀਂ ਜਿਹੜਾ ਹੈਗਾ ਬਬਰੀ ਡੀ ਐਡਿਕਸ਼ਨ ਸੈਂਟਰ ਹੈ ਉੱਥੇ 400 ਬੰਦਾ ਅਸੀਂ ਜਿਹੜਾ ਹੈਗਾ ਜਿਹੜੀ ਕਾਰਵਾਈ ਕਰਕੇ ਜਿਹੜਾ ਹੈਗਾ ਡੀ ਐਡਿਕਟ ਜਿਨ੍ਹਾਂ ਨੂੰ ਅਸੀਂ ਨਸ਼ਾ ਮੁਕਤ ਜਿਹੜਾ ਹੈਗਾ ਕਰਾਇਆ ਹੈਗਾ ਅਸੀਂ ਜਿਹੜੇ ਹੈਗੇ ਵੀ ਡੀ ਸੀ ਡਬਲਿਊ ਡੀ ਸੀ ਜਿਹੜੇ ਹੈਗੇ ਇਹਨਾਂ ਦੇ ਵਾਂਗ ਸਿਵਲ ਸੁਸਾਇਟੀ ਐਨ ਜੀਓ ਨਾਲ ਵੀ ਅਸੀਂ ਟਾਈਪ ਕੀਤਾ ਸੀਗਾ ਕਿ ਅਸੀਂ ਸਾਨੂੰ ਤੁਸੀਂ ਸਾਨੂੰ ਦੱਸੋ ਅਸੀਂ ਅਗਰ ਕਿਸੇ ਬੰਦੇ ਨੂੰ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋਣ ਚ ਪ੍ਰੋਬਲਮ ਆndੀ ਸਾਨੂੰ ਦੱਸੋ 7.5 ਪਲੀਜ਼ ਸਬਸਕ੍ਰਾਈਬ ਕਰਨ ਦਾ ਅਸੀ ਚਾਹਦੇ ਆ ਦੇ ਆ ਬਾਕੀ ਹੋਣੀ ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਪਿਛਲੇ 6 ਮਹੀਨੇ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਅਸੀਂ 60 ਲੱਖ ਦੀ ਜਿਹੜੀ ਪ੍ਰੋਪਰਟੀ ਹੈ ਉਹ ਵੀ ਫੋਫੀਚਰ ਵਿੱਚ ਜਿਹੜੀ ਹੈਗੀ ਉਹ ਕਰਾਈ ਹੈ ਸਰ ਬਰਾਮਦਗੀ ਕੋ ਛੋੜੀ ਇਥੋਂ ਬਰਾਮਦਗੀ ਹਾਂ ਬਰਾਮਦਗੀ ਹੋਈ ਹੈ ਬਾਕੀ ਅਸੀਂ ਕਿਹੜੀ ਕੀ ਚੀਜ਼ ਬਰਾਮਦਗੀ ਉਹ ਸਾਡੇ ਅਫਸਰ ਜਿਹੜੇ ਉਹ ਜਿਹੜੇ ਐਨਡੀਪੀਐਸ ਦੇ ਪ੍ਰੋਵੀਜ਼ਨ ਤੇ ਤਹਿਤ ਜਿਹੜੀ ਪ੍ਰੋਸੀਜਰ ਹੈ ਉਹਨੂੰ ਅਡਾਪਟ ਕਰਕੇ ਜਿਹੜੇ ਕਾਰਵਾਈ ਚ ਲੱਗੇ ਹੈ